ਤੁਸੀਂ ਦੇਖ ਰਹੇ ਹੋ Sarab Dharam News ਚੈਨਲ। ਅੱਜ ਸਾਡੀ ਟੀਮ ਪਹੁੰਚੀ pind Thakarwal mojomajra ਜ਼ਿਲ੍ਹਾ Hoshiarpur ਵਿਖੇ, ਜਿੱਥੇ ਕਿ ਧੰਨ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਦੇ ਪ੍ਰਕਾਸ਼ ਪੁਰਬ ਨੂੰ ਸਮਰਪਿਤ ਧਾਰਮਿਕ ਸਮਾਗਮ ਸਮੂਹ ਨਗਰ ਨਿਵਾਸੀ, ਗ੍ਰਾਮ ਪੰਚਾਇਤ, ਐਨ ਆਰ I ਵੀਰਾਂ ਤੇ ਇਲਾਕੇ ਦੇ ਸਹਿਯੋਗ ਨਾਲ ਬਹੁਤ ਹੀ ਸ਼ਰਧਾ ਪੂਰਵਕ ਕਰਵਾਏ ਗਏ। ਇਸ ਬਾਰੇ ਜਾਣਕਾਰੀ ਦਿੰਦੇ ਹੋਏ ਮਾਸਟਰ ਸਰਬਜੀਤ ਸਿੰਘ ਮੰਝ ਜੀ ਨੇ Sarab Dharam News ਦੀ ਟੀਮ ਨਾਲ ਗੱਲਬਾਤ ਕਰਦੇ ਹੋਏ ਦੱਸਿਆ ਕਿ ਸਭ ਤੋਂ ਪਹਿਲਾਂ ਪ੍ਰਭਾਤ ਫੇਰੀ ਦੀ ਆਰੰਭਤਾ ਕੀਤੀ ਗਈ। ਇਸ ਉਪਰੰਤ ਤੇਰਾਂ ਤਰੀਕ ਨੂੰ ਸ੍ਰੀ ਅਖੰਡ ਪਾਠ ਸਾਹਿਬ ਜੀ ਦੀ ਆਰੰਭਤਾ ਕੀਤੀ ਗਈ ਅਤੇ ਚੌਦਾਂ ਤਰੀਕ ਨੂੰ ਮਹਾਨ ਨਗਰ ਕੀਰਤਨ ਸਜਾਏ ਗਏ ਅਤੇ ਅੱਜ ਪੰਦਰਾਂ ਤਰੀਕ ਨੂੰ ਸ੍ਰੀ ਅਖੰਡ ਪਾਠ ਸਾਹਿਬ ਜੀ ਦੇ ਭੋਗ ਪਾਏ। ਇਸ ਉਪਰੰਤ ਅਮਰਤ ਸਿੰਘ ਪਾਰਸ ਢਾਡੀ ਜਥੇ ਨੇ ਕਥਾ ਕੀਰਤਨ ਰਾਹੀਂ ਸੰਗਤਾਂ ਨੂੰ ਨਿਹਾਲ ਕੀਤਾ। ਇਸ ਮੌਕੇ ਗੁਰੂ ਕੇ ਲੰਗਰ ਅਟੁੱਟ ਵਰਤਾਏ ਗਏ। ਇਸ ਮੌਕੇ ਪ੍ਰਧਾਨ ਰਘਵੀਰ ਸਿੰਘ, ਕੈਪਟਨ ਗਿਆਨ ਸਿੰਘ, ਡਾਕਟਰ ਪਰਮਜੀਤ ਸਿੰਘ ਮੰਝ, ਮਾਸਟਰ ਸਰਬਜੀਤ ਸਿੰਘ ਮੰਝ, ਸੈਕਟਰੀ ਸਰਦਾਰ ਚਰਨਜੀਤ ਸਿੰਘ ਮੰਝ, ਨਰਿੰਦਰ ਸਿੰਘ ਮੰਝ, ਕੈਪਟਨ ਬਲਵੀਰ ਸਿੰਘ, ਸਰਦਾਰ ਖੜਕ ਸਿੰਘ ਮੰਝ, ਸਰਪੰਚ ਜਸਵਿੰਦਰ ਸਿੰਘ ਖਹਿਰਾ, ਸਰਦਾਰ ਸਤਨਾਮ ਸਿੰਘ ਮੰਝ, ਸ਼੍ਰੀ ਗਿਆਨ ਚੰਦ, ਪਰਮਿੰਦਰ ਸਿੰਘ ਮਿਨਹਾਸ, ਸਰਦਾਰ ਕੁਲਦੀਪ ਸਿੰਘ, ਸਰਦਾਰ ਨਛੱਤਰ ਸਿੰਘ ਗਿੱਲ, ਡਿਪਟੀ ਹਰਜਿੰਦਰਪਾਲ, ਵਿਜੇ ਲੱਭਾ, ਮਨਜੀਤ ਸਿੰਘ ਪੰਚ, ਠੇਕੇਦਾਰ ਕਿਸ਼ਨ ਲਾਲ, ਸਰਦਾਰ ਅਜੈਬ ਸਿੰਘ ਮੰਝ, ਜੋਗਾ ਸਿੰਘ ਟਾਂਕ ਤੇ ਇਸ ਤੋਂ ਇਲਾਵਾ ਸਮੂਹ ਸੰਗਤਾਂ ਇਸ ਮੌਕੇ ਹਾਜ਼ਰ ਸਨ। ਆਓ ਅਸੀਂ ਦੇਖਦੇ ਇਸ ਮੌਕੇ ਦੇ ਕੁਝ ਲਾਈਵ ਤਸਵੀਰਾਂ। ਤੁਸੀਂ ਦੇਖ ਰਹੇ ਹੋ ਜਥੇਦਾਰ ਦਲਜੀਤ ਸਿੰਘ ਸੋਢੀ ਮੌਲਪੁਰੀ ਦੇ ਨਾਲ ਮਾਸਟਰ ਮੋਹਨ ਸਿੰਘ ਡਾਂਡੀਆਂ ਦੀ ਖਾਸ ਰਿਪੋਰਟ, Sarab Dharam News ਚੈਨਲ, Hoshiarpur.
ਬਾਬਾ ਆਪੇ ਹਾਜੀਆਂ, ਬਾਬਾ ਆਪੇ ਹਾਜੀਆਂ, ਬਾਬਾ ਆਪੇ ਹਾਜੀਆਂ, ਬਾਬਾ ਆਪੇ ਹਾਜੀਆਂ, ਬਾਬਾ ਆਪੇ ਹਾਜੀਆਂ। ਸ਼ੁਭ ਅਮਲਾ ਬਾਜੋ ਦੋਨੋਂ ਰੋਈ, ਸ਼ੁਭ ਅਮਲਾ ਬਾਜੋ ਦੋਨੋਂ ਰੋਈ, ਬਾਬਾ ਆਪੇ ਹਾਜੀਆਂ, ਬਾਬਾ ਆਪੇ ਹਾਜੀਆਂ।
ਬਾਬਾ ਆਪੇ ਹਾਜੀਆਂ, ਬਾਬਾ ਆਪੇ ਹਾਜੀਆਂ। ਸ਼ੁਭੇ ਅਮਲਾ ਬਾਬੋ ਦੋਨੋਂ ਰੋਈ, ਸ਼ੁਭੇ ਅਮਲਾ ਬਾਬੋ ਦੋਨੋਂ ਰੋਈ, ਬਾਬਾ ਆਪੇ ਹਾਜੀਆਂ, ਬਾਬਾ ਆਪੇ ਹਾਜੀਆਂ, ਬਾਬਾ ਆਪੇ ਹਾਜੀਆਂ, ਬਾਬਾ ਆਪੇ ਹਾਜੀਆਂ। ਪੁੱਛਣ ਗੱਲ ਈਮਾਨ ਦੀ, ਕਾਰੀ ਮੁੱਲਾ ਹਿਰਦੇ ਹੋਈ। ਵੱਡਾ ਸਾਗਰ ਵਰਤਾਇਆ, ਲੱਖ ਨ ਸਕੈ ਕੁਦਰਤ ਕੋਈ, ਲੱਖ ਨ ਸਕੈ ਕੁਦਰਤ ਕੋਈ। ਬਾਬਾ ਆਪੇ ਹਾਜੀਆਂ, ਬਾਬਾ ਆਪੇ ਹਾਜੀਆਂ, ਬਾਬਾ ਆਪੇ ਹਾਜੀਆਂ, ਬਾਬਾ ਆਪੇ ਹਾਜੀਆਂ। ਹਿੰਦੂ ਮੁਸਲਮਾਨ ਦੋਏ ਦਰਗਹਿ ਅੰਦਰ ਢੋਈ।
ਹਾਂ, ਜਿੱਥੇ ਪੰਜ ਮਲ ਰੁੱਤਾਂ ਖਾਂਦੀਆਂ ਤੇ ਪੰਜੇ ਪੱਤਣ ਨੇ, ਜਿਸ ਦੀ ਮਿੱਟੀ ਬਰਕਤ ਜੰਮਦੀ ਤੇ ਕੁੱਖਾਂ ਚੋਂ ਦਰਵੇਸ਼, ਜਿਸ ਦੀ ਮਿੱਟੀ ਬਰਕਤ ਜੰਮਦੀ ਤੇ ਕੁੱਖਾਂ ਚੋਂ ਦਰਵੇਸ਼, ਜਿੱਥੇ ਗੁਰਮੁਖ ਗੁਰਮੁਖੀ ਬੋਲਦੇ ਜੀ ਮੇਰਾ ਨਾਨਕ ਵਾਲਾ ਦੇਸ਼, ਜਿੱਥੇ ਗੁਰਮੁਖ ਗੁਰਮੁਖੀ ਬੋਲਦੇ ਜੀ ਮੇਰਾ ਨਾਨਕ ਵਾਲਾ ਦੇਸ਼, ਜੀ ਮੇਰਾ ਨਾਨਕ ਵਾਲਾ ਦੇਸ਼, ਜੀ ਮੇਰਾ ਨਾਨਕ ਵਾਲਾ ਦੇਸ਼। ਸਿਰ ਮਰਿਆਦਾ ਲੈਣਾ ਚੁੰਨੀਆਂ ਦਸਤਾਰਾਂ ਤੇ ਦਸਤੂਰ, ਜਿੱਥੇ ਖੁਸ਼ੀਆਂ ਗਮੀਆਂ ਹੁੰਦੀਆਂ ਸਭ ਭਾਣੇ ਨੂੰ ਮਨਜ਼ੂਰ, ਜਿੱਥੇ ਸਿਰਫ ਅਰਦਾਸਾਂ ਹੁੰਦੀਆਂ ਸਰਬੱਤ ਭਲੇ ਕੇ ਨਾਮ, ਜਿੱਥੇ ਦਿਲ ਦੇ ਵਿੱਚ ਫਕੀਰੀਆਂ ਤੇ ਮੂੰਹਾਂ ਤੇ ਸਤਨਾਮ, ਜਿੱਥੇ ਸਭ ਦੀਆਂ ਜਾਤਾਂ ਮੇਟ ਕੇ ਸਿੰਘ ਆਖ ਗਿਆ ਦਸ਼ਮੇਸ਼, ਜਿੱਥੇ ਸਭ ਦੀਆਂ ਜਾਤਾਂ ਮੇਟ ਕੇ ਸਿੰਘ ਆਖ ਗਿਆ ਦਸ਼ਮੇਸ਼, ਜਿੱਥੇ ਗੁਰਮੁਖ ਗੁਰਮੁਖੀ ਬੋਲਦੇ ਜੀ ਮੇਰਾ ਨਾਨਕ ਵਾਲਾ ਦੇਸ਼, ਜਿੱਥੇ ਗੁਰਮੁਖ ਗੁਰਮੁਖੀ ਬੋਲਦੇ ਜੀ ਮੇਰਾ ਨਾਨਕ ਵਾਲਾ ਦੇਸ਼, ਜੀ ਮੇਰਾ ਨਾਨਕ ਵਾਲਾ ਦੇਸ਼, ਜੀ ਮੇਰਾ ਨਾਨਕ ਵਾਲਾ ਦੇਸ਼। ਜਿੱਥੇ ਅਣਖਾਂ ਪਹਿਰੇ ਦਿੰਦੀਆਂ ਹੈ ਬੋਲੇ ਸੋ ਨਿਹਾਲ, ਹੈ ਨਸ਼ਾ ਹਲੜਾ ਜੰਗ ਦਾ ਲੜੇ ਇੱਕ ਸਵਾ ਲੱਖ ਨਾਲ, ਜਿੱਥੇ ਤਵੀਆਂ ਉੱਤੇ ਬੈਠ ਕੇ ਮਹਾਰਾਜ ਚੌਂਕੜਾ ਮਾਰ, ਜਿੱਥੇ ਕਿਸੇ ਬਿਗਾਨੇ ਧਰਮ ਦੀ ਬਣ ਚਾਦਰ ਢੱਕਦੇ ਲਾਲ, ਜਿੱਥੇ ਬਾਲ ਪੁੱਤਰ ਦੇ ਹੁਕਮ ਤੇ ਪਿਓ ਸਿਰ ਕਰ ਦਿੰਦਾ ਭੇਟ, ਜਿੱਥੇ ਬਾਲ ਪੁੱਤਰ ਦੇ ਹੁਕਮ ਤੇ ਪਿਓ ਸਿਰ ਕਰ ਦਿੰਦਾ ਭੇਟ, ਜਿੱਥੇ ਗੁਰਮੁਖ ਗੁਰਮੁਖੀ ਬੋਲਦੇ ਜੀ ਮੇਰਾ ਨਾਨਕ ਵਾਲਾ ਦੇਸ਼, ਜਿੱਥੇ ਗੁਰਮੁਖ ਗੁਰਮੁਖੀ ਬੋਲਦੇ ਜੀ ਮੇਰਾ ਨਾਨਕ ਵਾਲਾ ਦੇਸ਼, ਜੀ ਮੇਰਾ ਨਾਨਕ ਵਾਲਾ ਦੇਸ਼, ਜੀ ਮੇਰਾ ਨਾਨਕ ਵਾਲਾ ਦੇਸ਼। ਜਿੱਥੇ ਦਸਾਂ ਨਹੁੰਆਂ ਦੀ ਕਿਰਤ ਚੋਂ ਦਸਵੰਧ ਨੂੰ ਹਰ ਕੋਈ ਕੱਢਦਾ, ਜਿੱਥੇ ਸੇਵਾ ਕਰਨੀ ਭਗਤੀ ਹੈ ਪੁੰਨ ਮਾਨਵਤਾ ਨੂੰ ਲੱਗਦਾ, ਰੁਪਈਏ ਵੀਹ ਦਾ ਲੰਗਰ ਚੱਲਣਾ ਹੈ ਆਦਿ ਜੁਗਾਦਿ ਦਾ ਤੀਰਥ, ਜਿੱਥੇ ਜੰਮ ਕੇ ਕਰਦਾ ਫਕਰ ਹੈ ਜੜਗੋਈਆਂ ਦਾ ਸਿੰਘ ਜੀਤ। ਜਿੱਥੇ ਇੱਕੋ ਇੱਕ ਅਕਾਲ ਹੈ ਸ੍ਰੀ ਗੁਰੂ ਗ੍ਰੰਥ ਸਾਹਿਬ ਪਰਮੇਸ਼। ਜਿੱਥੇ ਇੱਕੋ ਇੱਕ ਅਕਾਲ ਹੈ ਸ੍ਰੀ ਗੁਰੂ ਗ੍ਰੰਥ ਸਾਹਿਬ ਪਰਮੇਸ਼। ਜਿੱਥੇ ਗੁਰਮੁਖ ਗੁਰਮੁਖੀ ਬੋਲਦੇ ਜੀ ਮੇਰਾ ਨਾਨਕ ਵਾਲਾ ਦੇਸ਼। ਜਿੱਥੇ ਗੁਰਮੁਖ ਗੁਰਮੁਖੀ ਬੋਲਦੇ ਜੀ ਮੇਰਾ ਨਾਨਕ ਵਾਲਾ ਦੇਸ਼। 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 ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਰ ਕਰ ਬਾਬਾ ਗਾਵੀਐ, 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 ਕਰ ਕਰ ਬਾਬਾ ਗਾਵੀਐ। ਵਜਨ ਤੋਂ ਨਿਰਵੰਦਰ ਬਾਬਾ, ਵਜਨ ਤੋਂ ਨਿਰਵੰਦਰ ਬਾਬਾ, ਵਜਨ ਤੋਂ ਨਿਰਵੰਦਰ ਬਾਬਾ। ਕਰ ਕਰ ਬਾਬਾ ਗਾਵੀਐ, ਕਰ ਕਰ ਬਾਬਾ ਗਾਵੀਐ, ਕਰ ਕਰ ਬਾਬਾ ਗਾਵੀਐ।
ਦਾਰਸ਼ਨਿਕ, ਮਹਾਨ ਤਪਸਵੀ, ਜਿਨ੍ਹਾਂ ਬਾਰੇ ਬਖਿਆਨ ਨਹੀਂ ਕੀਤਾ ਜਾ ਸਕਦਾ ਸ਼ਬਦਾਂ ਦੇ ਵਿੱਚ, ਜਿਨ੍ਹਾਂ ਦੀ ਮਹਾਨ ਮਹਿਮਾ, ਧੰਨ ਗੁਰੂ ਨਾਨਕ ਪਾਤਸ਼ਾਹ ਜੀ ਦਾ ਆਗਮਨ ਪੁਰਬ ਬੜੀ ਸ਼ਰਧਾ ਭਾਵਨਾ ਨਾਲ ਮਨਾ ਰਹੇ ਹੋ। ਸਮਾਂ ਕਾਫੀ ਹੋ ਚੁੱਕਾ ਹੈ, ਸੋ ਆਪ ਸੰਗਤਾਂ ਲਗਾਤਾਰ ਪਿਛਲੇ ਪੰਦਰਾਂ ਵੀਹ ਦਿਨ ਤੋਂ ਧੰਨ ਗੁਰੂ ਨਾਨਕ ਪਾਤਸ਼ਾਹ ਜੀ ਦਾ ਆਗਮਨ ਪੁਰਬ ਮਨਾਉਣ ਦੇ ਲਈ ਗੁਰਦੁਆਰਾ ਸਿੰਘ ਸਭਾ ਵਿਖੇ ਜੁੜ ਰਹੇ ਹੋ, ਜਿੱਥੇ ਆਪ ਜੀ ਦਾ ਧੰਨਵਾਦ ਕੀਤਾ ਜਾਂਦਾ ਹੈ। ਆਪ ਸਮੁੱਚੀਆਂ ਸੰਗਤਾਂ ਨੇ ਤਨ, ਮਨ ਤੇ ਧਨ ਦੇ ਨਾਲ ਬਹੁਤ ਸੇਵਾਵਾਂ ਕੀਤੀਆਂ ਹਨ। ਹੋ ਸਕਦਾ ਹੈ ਕਿ ਸਾਡਾ ਕਿਸੇ ਕੋਲੋਂ ਨਾਮ ਨਾ ਲਿਆ ਜਾ ਸਕਿਆ ਹੋਵੇ ਜਾਂ ਕਰਦੇ ਹੋਏ ਚੱਲਦੇ ਹੋਏ ਪ੍ਰਬੰਧਾਂ ਦੇ ਵਿੱਚ ਬਹੁਤ ਸਾਰੀਆਂ ਕਮੀਆਂ ਰਹੀਆਂ ਹੋਣਗੀਆਂ। ਗੁਰੂ ਸਾਹਿਬ ਕਿਰਪਾ ਕਰਨ, ਆਉਣ ਵਾਲਾ ਸਮਾਂ ਸੁਭਾਗਾ ਬਖਸ਼ਿਸ਼ ਕਰਨ। ਸੋ ਮੈਂ ਬਹੁਤ ਹੀ ਨਿਮਰਤਾ ਸਹਿਤ ਗੁਰੂ ਘਰ ਦੇ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਵੱਡੇ ਵੀਰ ਸਰਦਾਰ ਰਘਵੀਰ ਸਿੰਘ ਜੀ ਨੂੰ ਬੇਨਤੀ ਕਰਾਂਗਾ ਕਿ ਇਸ ਮਹਾਨ ਅਵਸਰ ਤੇ ਆਪ ਸੰਗਤਾਂ ਦਾ ਧੰਨਵਾਦ ਕਰਨਗੇ। ਦੇਸ਼ਾਂ ਵਿਦੇਸ਼ਾਂ ਦੀਆਂ ਸੰਗਤਾਂ, ਨਗਰਾਂ ਦੋਨਾਂ ਦੀਆਂ Thakarwal mojomajra, ਆਪ ਸਮੁੱਚੀਆਂ ਸੰਗਤਾਂ ਨੇ ਬਹੁਤ ਹੀ ਦਿਲ ਦੀਆਂ ਗਹਿਰਾਈਆਂ ਤੋਂ ਬਹੁਤ ਹੀ ਭਾਵਨਾ ਦੇ ਨਾਲ ਅੱਜ ਦਾ ਇਹ ਮਹਾਨ ਤੇ ਪਵਿੱਤਰ ਦਿਹਾੜਾ ਮਨਾਇਆ ਹੈ। ਗੁਰੂ ਸਾਹਿਬ ਸਭ ਨੂੰ ਖੁਸ਼ੀਆਂ ਪ੍ਰਾਪਤ ਕਰਾਉਣ ਔਰ ਆਉਣ ਵਾਲਾ ਸਮਾਂ ਸਭ ਲਈ ਸੁਭਾਗਾ ਹੋਵੇ। ਇਸ ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ।
ਚਬਰ ਛਤਰ ਤਖਤ ਦੇ ਮਾਲਕ ਧੰਨ ਧੰਨ ਸਾਹਿਬ ਸ੍ਰੀ ਗ੍ਰੰਥ ਸਾਹਿਬ ਜੀ ਦੀ ਪਾਵਨ ਗੋਦ ਦੇ ਕਮਾਲ ਰਹੀ ਗੁਰੂ ਸਵਾਰੀ ਸਾਧ ਸੰਗਤ ਜੀਓ, ਆਓ ਇੱਕ ਵਾਰ ਫਿਰ ਫਤਿਹ ਦੀ ਸਾਂਝ ਪਾਈਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਗੁਰੂ ਨਾਨਕ ਪ੍ਰਗਟਿਆ, ਮਿਟੀ ਧੁੰਦ ਜਗ ਚਾਨਣ। ਕਲ ਤਾਰਨ ਗੁਰੂ ਨਾਨਕ ਆਇਆ। Guru nanak dev ji ਮਹਾਰਾਜ ਦੁਨੀਆ ਦੇ ਮਹਾਨ ਪੈਗੰਬਰ ਹੋਏ ਨੇ। ਉਹ ਸਮਾਂ ਜਿਸ ਸਮੇਂ ਗੁਰੂ ਨਾਨਕ ਸਾਹਿਬ ਨੇ ਅਵਤਾਰ ਧਾਰਿਆ, ਇਸ ਦੁਨੀਆ ਦੇ ਉੱਤੇ ਜ਼ਬਰ ਜ਼ੁਲਮ ਕੂੜ ਦੀ ਜਿਹੜੀ ਧੁੰਦ ਸੀ ਉਹ ਛਾਈ ਹੋਈ ਸੀ। ਸੁਣੀ ਪੁਕਾਰ ਦਾਤਾਰ ਪ੍ਰਭ ਗੁਰੂ ਨਾਨਕ ਜਗ ਮਾਹੇ ਪਠਾਇਆ। ਜਦੋਂ ਧਰਤੀ ਤੇ ਅਤਿਆਚਾਰ ਵੱਧਦੇ ਜਾਂਦੇ ਨੇ, ਧਰਤੀ ਪੁਕਾਰ ਕਰਦੀ ਹੈ, ਕੋਈ ਨਾ ਕੋਈ ਰਹਿਬਰ ਪੈਗੰਬਰ ਇਸ ਦੁਨੀਆ ਦਾ ਉਧਾਰ ਕਰਨ ਦੇ ਲਈ ਆਉਂਦਾ ਹੈ। ਗੁਰੂ ਨਾਨਕ ਸਾਹਿਬ ਤੋਂ ਪਹਿਲਾਂ ਦੁਆਪਰ, ਤ੍ਰੇਤਾ, ਵੱਖ-ਵੱਖ ਯੁੱਗਾਂ ਦੇ ਅੰਦਰ ਅਵਤਾਰ ਆਏ। ਕੋਈ ਚੌਦਾਂ ਕਲਾ ਸੰਪੂਰਨ ਆਇਆ, ਕੋਈ ਸੋਲਾਂ ਕਲਾ ਸੰਪੂਰਨ ਆਇਆ। ਗੁਰੂ ਨਾਨਕ ਸਾਹਿਬ ਜੀ ਵੀ ਕਲਯੁਗ ਦੇ ਅੰਦਰ ਅਨੇਕ ਗੱਲਾਂ ਲੈ ਠਾਕਰ ਚੜਿਆ, ਅਨੇਕ ਗੱਲਾਂ ਲੈ ਕੇ ਗੁਰੂ ਨਾਨਕ ਸਾਹਿਬ ਜੀ ਕਲਯੁਗ ਵਿੱਚ ਜੀਵਾਂ ਦਾ ਉਧਾਰ ਕਰਨ ਦੇ ਲਈ ਆਏ ਸਨ। ਸੋ ਆਪ ਸਾਰਾ ਹੀ ਨਗਰ, ਸਮੁੱਚੀਆਂ ਸੰਗਤਾਂ, ਐਨ ਆਰ ਆਈ ਵੀਰ, ਬੱਚੇ, ਬੇਟੀਆਂ ਸਾਡੇ ਵਿਦੇਸ਼ਾਂ ਦੇ ਵਿੱਚ ਸਾਰੇ ਵਧਾਈ ਦੇ ਪਾਤਰ ਹੋ, ਜਿਨ੍ਹਾਂ ਨੇ ਗੁਰੂ ਨਾਨਕ ਦੇਵ ਜੀ ਦਾ ਮਹਾਨ ਪੁਰਬ ਜਿਹੜਾ ਵਰਲਡ ਦੇ ਅੰਦਰ ਦੁਨੀਆ ਦੇ ਕੋਨੇ-ਕੋਨੇ ਦੇ ਉੱਤੇ ਜਿੱਥੇ ਵੀ ਗੁਰੂ ਨਾਨਕ ਲੇਵਾ ਸੰਗਤ ਬੈਠੀ ਆ ਮਨਾਇਆ ਜਾਂਦਾ, ਤੁਸੀਂ ਵੀ ਪੂਰੇ ਉਤਸ਼ਾਹ ਦੇ ਨਾਲ, ਪੂਰੇ ਜੋਸ਼ ਦੇ ਨਾਲ ਗੁਰੂ ਕਾ ਪੁਰਬ ਜਿਹੜਾ ਮਨਾਇਆ। ਤੁਹਾਨੂੰ ਸਾਰੀਆਂ ਸਮੁੱਚੀਆਂ ਸੰਗਤਾਂ ਨੂੰ ਮਹਾਨ ਦਿਵਸ ਦੀਆਂ ਲੱਖ ਲੱਖ ਵਧਾਈਆਂ। ਸੋ ਜਿੱਥੋਂ ਤੱਕ ਸਰਬਜੀਤ ਸਿੰਘ ਮੇਰੇ ਬਾਰੇ ਬਾਰ-ਬਾਰ ਪ੍ਰਧਾਨ ਜੀ ਕਹਿੰਦੇ, ਦਾਸ ਇਸ ਘਰ ਦਾ ਕੂਕਰ ਹੈ, ਕਦੀ ਵੀ ਪ੍ਰਧਾਨ ਨਹੀਂ ਆਪਣੇ ਆਪ ਨੂੰ ਸਮਝਦਾ, ਹਮੇਸ਼ਾ ਹੀ ਗੁਰੂ ਘਰ ਦਾ ਰਿਣੀ ਰਹਾਂਗਾ, ਕਿਉਂਕਿ ਇਸ ਨਗਰ ਨੇ ਪਹਿਲਾਂ ਬਹੁਤ ਵੱਡੇ ਮਾਣ ਬਖਸ਼ੇ ਨੇ। ਉਸ ਗੁਰੂ ਸਾਹਿਬ ਦੀ ਜਿੰਨੀ ਸੇਵਾ ਹੋ ਗਈ, ਜਿੰਨੀ ਇਹ ਉਮਰ ਹੈ ਤਾਂ ਜ਼ਿੰਦਗੀ ਜਿਹੜੀ ਸੇਵਾ ਕਰਾਂਗੇ, ਲੇਕਿਨ ਪ੍ਰਧਾਨ ਦਾ ਅਹੁਦੇ ਦੀ ਮੈਨੂੰ ਗੁਰੂ ਸਾਹਿਬ ਦੇ ਚਰਨਾਂ 'ਚ ਮੈਂ ਹਜ਼ੂਰੀ 'ਚ ਖੜਾ ਹੋ ਕੇ ਕਹਿੰਦਾ ਮੈਨੂੰ ਲੋੜ ਨਹੀਂ, ਕੋਈ ਵੀ ਸੱਜਣ ਜਿਹੜਾ ਉਹ ਪ੍ਰਧਾਨਗੀ ਕਰ ਸਕਦਾ। ਦਾਸ ਦੇ ਗੁਰੂ ਘਰ ਦਾ ਕੂਕਰ ਹੈ, ਗੁਰੂ ਘਰ ਦਾ ਕੂਕਰ ਵਰਗੇ ਹੀ ਗੁਰੂ ਘਰ ਦੀ ਸੇਵਾ ਕਰੇਗਾ। ਸੋ ਤੁਹਾਡਾ ਸਾਰਿਆਂ ਦਾ ਇੱਕ ਇੱਕ ਚੱਲਿਆ ਹੋਇਆ ਕਦਮ ਸਿਰ ਮੱਥੇ। ਸੋ ਫਿਰ ਮੈਂ ਦੱਸ ਦਿਆਂ ਕਿ ਸਾਤੋਂ ਪ੍ਰਬੰਧ ਕਰਦਿਆਂ ਕਰੋ ਕਈ ਖਾਮੀਆਂ ਰਹਿ ਗਈਆਂ ਹੋਣਗੀਆਂ, ਸੰਗਤ ਤੇ ਗੁਰੂ ਸਾਹਿਬ ਬਖਸ਼ੇ ਨੇ ਬਖਸ਼ ਲੈਣਾ। ਇਸੇ ਤਰ੍ਹਾਂ ਸਾਰੇ ਜਿਹਨੇ ਹੋਰ ਅਗਲੇ ਵੀ ਪ੍ਰੋਗਰਾਮ ਆਉਣੇ ਨੇ ਵੱਧ ਚੜ੍ਹ ਕੇ ਹਿੱਸਾ ਲੈਣਾ, ਕਿਉਂਕਿ ਇਹੀ ਆਪਾਂ ਸਾਡੀ ਕਮਾਈ ਆ। ਜਦੋਂ ਜਿੰਨਾ ਆਪਾਂ ਗੁਰੂ ਘਰ ਦੇ ਨਾਲ ਜੁੜਾਂਗੇ, ਆਪਣੇ ਬੱਚਿਆਂ ਨੂੰ ਲਿਆਵਾਂਗੇ, ਉਹਨਾਂ ਨੂੰ ਵੀ ਕੁਛ ਨਾ ਕੁਛ ਸਿੱਖਣ ਤੋਂ ਮਿਲੇਗਾ। ਗੁਰੂ ਨਾਨਕ ਸਾਹਿਬਾਂ ਦੇ ਮਹਾਨ ਪੁਰਬ ਦੀਆਂ ਸਭਨਾਂ ਨੂੰ ਲੱਖ ਲੱਖ ਵਧਾਈ ਦਿੰਦਾ ਹੋਇਆ ਖਿਮਾ ਦਾ ਇਜਾਜ਼ਤ ਖਾਨ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਗੰਗ ਬਨਾਰਸ ਹਿੰਦੂਆਂ ਮੁਸਲਮਾਨਾਂ ਮੱਕਾ ਕਾਬਾ। ਗੰਗ ਬਨਾਰਸ ਹਿੰਦੂਆਂ ਮੁਸਲਮਾਨਾਂ ਮੱਕਾ ਕਾਬਾ, ਮੁਸਲਮਾਨਾਂ ਮੱਕਾ ਕਾਬਾ, ਮੁਸਲਮਾਨਾਂ ਮੱਕਾ ਕਾਬਾ, ਮੁਸਲਮਾਨਾਂ ਮੱਕਾ ਕਾਬਾ। ਦਰ ਦਰ ਬਾਬਾ ਗਾਵੀਐ, ਦਰ ਦਰ ਬਾਬਾ ਗਾਵੀਐ, ਦਰ ਦਰ ਬਾਬਾ ਗਾਵੀਐ, ਦਰ ਦਰ ਬਾਬਾ ਗਾਵੀਐ।
ਘਰ ਆਇਆ ਪਿਰ ਮੇਰਾ, ਧੰਨ ਧੰਨ ਹਮਾਰੇ ਭਾਗ। ਘਰ ਆਇਆ ਪਿਰ ਮੇਰਾ, ਧੰਨ ਧੰਨ ਹਮਾਰੇ ਭਾਗ। ਘਰ ਆਇਆ ਪਿਰ ਮੇਰਾ, ਘਰ ਆਇਆ ਪਿਰ ਮੇਰਾ, ਘਰ ਆਇਆ ਪਿਰ ਮੇਰਾ, ਘਰ ਆਇਆ ਪਿਰ ਮੇਰਾ, ਘਰ ਆਇਆ ਪਿਰ ਮੇਰਾ। ਧੰਨ ਧੰਨ ਹਮਾਰੇ ਭਾਗ। ਘਰ ਆਇਆ ਪਿਰ ਮੇਰਾ, ਧੰਨ ਧੰਨ ਹਮਾਰੇ ਭਾਗ। ਘਰ ਆਇਆ ਪਿਰ ਮੇਰਾ, ਘਰ ਆਇਆ।
ਪਰਮ ਸਤਿਕਾਰਯੋਗ ਜੀਓ, ਅੱਜ ਮਹਾਨ ਰਹਿਬਰ, ਦੁਨੀਆ ਦੇ ਪਰਉਪਕਾਰੀ, ਮਹਾਨ ਦਰਸ਼ਨਿਕ, ਸਿੱਖਾਂ ਦੇ ਪਹਿਲੇ ਗੁਰੂ, ਸਿੱਖਾਂ ਦੇ ਨਹੀਂ ਬਲਕਿ ਕੁੱਲ ਲੋਕਾਈ ਦੇ ਦੁਨੀ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਦਾ ਆਗਮਨ ਪੁਰਬ ਗੁਰਦੁਆਰਾ ਸਿੰਘ ਸਭਾ ਵਿਖੇ ਕਈ ਰੋਜ਼ ਤੋਂ pind Thakarwal mojomajra ਦੀਆਂ ਸਮੁੱਚੀਆਂ ਸੰਗਤਾਂ, ਦੇਸ਼ ਵਿਦੇਸ਼ ਦੀਆਂ ਸੰਗਤਾਂ, ਇਲਾਕੇ ਦੀਆਂ ਸੰਗਤਾਂ ਨੇ ਬੜੀ ਹੀ ਸ਼ਰਧਾ ਦੇ ਭਾਵਨਾ ਦੇ ਨਾਲ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੂੰ ਨਤਮਸਤਕ ਹੁੰਦਿਆਂ ਮਨਾਇਆ ਗਿਆ। ਕਈ ਰੋਜ਼ ਤੋਂ ਪ੍ਰਭਾਤ ਫੇਰੀਆਂ ਦੀ ਪ੍ਰਾਰੰਭਤਾ ਕੀਤੀ, ਫਿਰ ਸ੍ਰੀ ਅਖੰਡ ਜਾਪ ਪ੍ਰਾਰੰਭ ਹੋਏ, ਮਹਾਨ ਨਗਰ ਕੀਰਤਨ ਸਜਾਏ ਗਏ, ਅੱਜ ਗੁਰਮਤਿ ਸਮਾਗਮ ਰਚਾਏ ਗਏ, ਜਿਸ ਵਿੱਚ ਗੁਰੂ ਘਰ ਦੇ ਵਜ਼ੀਰ ਭਾਈ ਸਾਹਿਬ ਭਾਈ ਸਰਬਜੀਤ ਸਿੰਘ ਜੀ ਪਾਰਸ, ਉਹਨਾਂ ਦੇ ਢਾਡੀ ਜਥੇ ਨੇ, ਰਾਗੀ ਜਥੇ ਨੇ, ਭਾਈ ਸਾਹਿਬ ਭਾਈ ਕਸ਼ਮੀਰ ਸਿੰਘ ਜੀ ਕਾਦਰ ਅਤੇ ਹੋਰ ਸਮੁੱਚੀਆਂ ਸੰਗਤਾਂ ਨੇ gurbani kirtan ਦੇ ਨਾਲ ਸੰਗਤਾਂ ਨੂੰ ਨਿਹਾਲ ਕੀਤਾ। ਸੰਗਤਾਂ ਨੇ ਤਨ, ਮਨ ਤੇ ਧਨ ਦੇ ਨਾਲ ਸੇਵਾਵਾਂ ਕਰਕੇ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕੀਤੀਆਂ। ਸੋ ਸਭ ਸੰਗਤਾਂ ਨੂੰ ਇਸ ਮਹਾਨ ਪੁਰਬ ਦੀ ਲੱਖ ਲੱਖ ਵਧਾਈ ਹੋਵੇ। ਗੁਰੂ ਸਾਹਿਬ ਕਿਰਪਾ ਕਰਨ, ਆਉਣ ਵਾਲਾ ਸਮਾਂ ਸੁਭਾਗਾ ਹੋਵੇ। ਸਭ ਸੰਗਤਾਂ ਇਸੇ ਤਰ੍ਹਾਂ ਵੱਧ ਚੜ੍ਹ ਕੇ ਸਤਿਗੁਰ ਦੇ ਬਖਸ਼ਿਸ਼ ਕੀਤੇ ਹੋਏ ਭੰਡਾਰਿਆਂ ਵਿੱਚੋਂ, ਦਾਤਾਂ ਵਿੱਚੋਂ ਗੁਰੂ ਘਰ ਦੇ ਲਈ ਆਪਣੀਆਂ ਸੇਵਾਵਾਂ ਦਿੰਦੇ ਰਹਿਣ ਔਰ ਗੁਰੂ ਘਰ ਨੂੰ ਚੜ੍ਹਦੀ ਕਲਾ ਵੱਲ ਲਿਜਾਣ ਦੇ ਲਈ, ਗੁਰੂ ਘਰ ਦੇ ਵੇ ਪ੍ਰਬੰਧਾਂ ਨੂੰ ਵਧੀਆ ਚਲਾਉਣ ਦੇ ਲਈ ਸਹਿਯੋਗ ਦਿੰਦੇ ਰਹਿਣ। ਬਹੁਤ ਬਹੁਤ ਸਭ ਦਾ ਧੰਨਵਾਦ। ਸਭ ਤੋਂ ਵੱਧ ਧੰਨਵਾਦ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ, ਜਿਨ੍ਹਾਂ ਨੇ ਬਲ ਉਦਮ ਬਖਸ਼ਿਸ਼ ਕਰਕੇ ਸਾਰੀਆਂ ਸੇਵਾਵਾਂ ਲਈਆਂ। ਆਉਣ ਵਾਲੇ ਸਮੇਂ ਵਿੱਚ ਇਸੇ ਤਰ੍ਹਾਂ ਗੁਰੂ ਘਰ ਦੇ ਨਾਲ ਜੁੜ ਕੇ, ਗੁਰੂ ਘਰ ਦੀਆਂ ਸੇਵਾਵਾਂ ਕਰਕੇ ਆਪਣਾ ਜੀਵਨ ਸਫਲਾ ਬਣਾਈਏ। ਗੁਰੂ ਸਾਹਿਬ ਸਭ ਨੂੰ ਚੜ੍ਹਦੀ ਕਲਾ ਬਖਸ਼ਿਸ਼ ਕਰਨ। ਭੁੱਲਾਂ ਚੁੱਕਾਂ ਦੀ ਖਿਮਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।